ਏਅਰਪੋਰਟ ਪ੍ਰਸ਼ਾਸਨ ਸੁਰੱਖਿਆ ਨੂੰ ਲੈ ਕੇ ਹਮੇਸ਼ਾ ਅਲਰਟ ਮੋਡ ਤੇ ਹੈ। ਯਾਤਰੀਆਂ ਦੀ ਸੁਰੱਖਿਆ ਦੇ ਲਈ ਛੋਟੀਆਂ-ਛੋਟੀਆਂ ਗੱਲਾਂ ਤੇ ਵੀ ਜਿਹੜਾ ਧਿਆਨ ਦਿੱਤਾ ਜਾਂਦਾ ਹੈ। ਉਡਾ ਉਡਾਣ ਦੇ ਦੌਰਾਨ ਤਿੱਖੀ ਵਸਤੂ ਜਿਵੇਂ ਕੈਂਚੀ ਆਦਿ ਲੈ ਕੇ ਜਾਣ ਦੀ ਮਨਾਹੀ ਹੈ। ਹੁਣ ਇਸ ਕੈਂਚੀ ਦੇ ਕਾਰਨ ਛੱਤੀ ਉਡਾਣਾਂ ਜਿਹੜੀਆਂ ਨੇ ਉਹ ਰੱਦ ਹੋ ਗਈਆਂ ਅਤੇ ਦੋ ਸੌ ਇੱਕ ਉਡਾਣਾਂ ਦਾ ਜਿਹੜਾ ਸਮਾਂ ਹੈ ਉਹ ਬਦਲਿਆ ਗਿਆ। ਇਸ ਦੇ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਆਓ ਤੁਹਾਨੂੰ ਦੱਸਦੇ ਹਾਂ ਇਸ ਕੈਂਚੀ ਦੀ ਅਨੋਖੀ ਕਹਾਣੀ। ਮੀਡੀਆ ਦੀ ਰਿਪੋਰਟਾਂ ਦੇ ਅਨੁਸਾਰ ਅਜਿਹਾ ਹੋਇਆ ਕਿ ਜਾਪਾਨ ਦੇ ਹੋਕਾਈਡੋ ਦੇ ਨਿਊ ਚਿਟਿਸ ਚਿਟੋਸੇ ਹਵਾਈ ਅੱਡੇ ਤੇ ਕੈਂਚੀ ਦਾ ਇੱਕ ਜੋੜਾ ਲਾਪਤਾ ਹੋ ਗਿਆ ਸੀ ਅਤੇ ਇਹ ਘਟਨਾ ਸ਼ਨੀਵਾਰ ਸਤਾਰਾਂ ਅਗਸਤ ਨੂੰ ਸਵੇਰੇ ਦਸ ਵਜੇ ਵਾਪਰੀ ਸੀ ਅਤੇ ਇਹ ਕੈਂਚੀਆਂ ਦੇ ਗਾਇਬ ਹੋਣ ਦੀ ਸੂਚਨਾ ਮਿਲਦਿਆਂ ਹੀ ਹਵਾਈ ਅੱਡੇ ਤੇ ਸੁਰੱਖਿਆ ਨੂੰ ਲੈ ਕੇ ਹਫੜਾ ਦਫੜੀ ਜਿਹੜੀ ਮੱਚ ਗਈ। ਇਸ ਕਾਰਨ ਸੁਰੱਖਿਆ ਜਾਂਚ ਵੀ ਕਰੀਬ ਦੋ ਘੰਟੇ ਦੇ ਲਈ ਮੁਲਤਵੀ ਕਰਨੀ ਪਈ ਅਤੇ ਚਿੰਤਾ ਇਹ ਸੀ ਕਿ ਕੋਈ ਸੁਰੱਖਿਆ ਦੀ ਉਲੰਘਣਾ ਕਰ ਸਕਦਾ ਹੈ ਅਤੇ ਇਸ ਨੂੰ ਫਲਾਈਟ ਦੇ ਵਿੱਚ ਲੈ ਕੇ ਜਾ ਸਕਦਾ ਹੈ। ਸੁਰੱਖਿਆ ਅਧਿਕਾਰੀਆਂ ਨੇ ਕੈਂਚੀ ਦੀ ਵਿਆਪਕ ਤਲਾਸ਼ੀ ਜਿਹੜੀ ਉਹਨਾਂ ਨੇ ਲਈ ਹੈ। ਹਵਾਈ ਅੱਡੇ ਤੇ ਦੇ ਹਰ ਨੁੱਕਰ, ਹਰ ਕੋਨੇ ਦੀ ਪੜਚੋਲ ਕੀਤੀ, ਪਰ ਉਹ ਨਹੀਂ ਮਿਲੀ। ਇਸ ਤੋਂ ਬਾਅਦ ਹਵਾਈ ਸੇਵਾਵਾਂ ਮੁੜ ਬਹਾਲ ਕਰ ਦਿੱਤੀਆਂ ਗਈਆਂ, ਪਰ ਅਗਲੇ ਦਿਨ ਫਿਰ ਕੈਂਚੀ ਉਸੇ ਸਟੋਰ ਦੇ ਵਿੱਚੋਂ ਮਿਲ ਗਈ। ਇਸ ਕਾਰਨ ਜਾਪਾਨ ਦਾ ਸਾਲਾਨਾ ਬੋਨ ਤਿਉਹਾਰ ਮਨਾ ਕੇ ਪਰਤਣ ਘਰ ਪਰਤਣ ਵਾਲੇ ਯਾਤਰੀਆਂ ਨੂੰ ਕਾਫੀ ਜਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਤੀਹ ਯਾਤਰੀਆਂ ਨੂੰ ਏਅਰਪੋਰਟ ਤੇ ਰਾਤ ਕੱਟਣੀ ਪਈ ਅਤੇ ਇੱਕ ਯਾਤਰੀ ਨੇ ਕਿਹਾ ਕਿ ਸਾਡੇ ਕੋਲ ਇੰਤਜ਼ਾਰ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਮੈਨੂੰ ਲੱਗਦਾ ਸੀ ਕਿ ਏਅਰਲਾਈਨਾਂ ਨੂੰ ਥੋੜ੍ਹਾ ਜਿਹਾ ਸਾਵਧਾਨ ਰਹਿਣਾ ਚਾਹੀਦਾ।